ਪੰਜਾਬ ਦੀ ਸਿਆਸਤ, ਖਾਸ ਕਰਕੇ ਪੰਥਕ ਸਿਆਸਤ ਦਾ ਅੱਜ ਵੱਡਾ ਦਿਨ ਹੈ। ਅੱਜ ਮਾਘੀ ਦਾ ਤਿਉਹਾਰ ਵੀ ਹੈ। ਅੱਜ ਉੱਥੇ ਸਿਆਸੀ ਕਾਨਫਰੰਸਾਂ ਹੋਣੀਆਂ। ਅਕਾਲੀ ਦਲ ਦੀ ਵੀ ਸਿਆਸੀ ਕਾਨਫਰੰਸ ਹੈ ਜਿਹੜੀ ਕਿ ਵਕਾਰ ਦਾ ਸਵਾਲ ਬਣੀ ਹੋਈ ਹੈ। ਇਸ ਸਿਆਸੀ ਕਾਨਫਰੰਸ ਤੋਂ ਪਹਿਲਾਂ ਕਈ ਵੱਡੇ ਆਗੂ manpreet ayali ਹੋਣਾਂ ਸਮੇਤ ਵੱਡੇ ਝਟਕੇ ਜਿਹੜੇ ਆ ਉਹ ਦੇ ਚੁੱਕੇ ਆ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕੱਲ੍ਹ ਹੀ। ਤਾਂ ਅਕਾਲੀ ਦਲ ਦੇ ਲਈ, ਸੁਖਬੀਰ ਬਾਦਲ ਦੇ ਲਈ ਇਹ ਸਿਆਸੀ ਕਾਨਫਰੰਸ ਜਿਹੜੀ ਆ ਉਹ ਵਕਾਰ ਦਾ ਸਵਾਲ ਬਣੀ ਹੋਈ ਹੈ। ਔਰ ਉਧਰ ਦੂਜੇ ਪਾਸੇ ਅੰਮ੍ਰਿਤਪਾਲ ਧੜੇ ਦੇ ਵੱਲੋਂ ਅੱਜ ਪਾਰਟੀ ਦਾ ਐਲਾਨ ਕੀਤਾ ਜਾਣਾ। ਅੱਜ ਜਿਹੜਾ ਸਿਆਸੀ ਕਾਨਫਰੰਸ ਤੇ ਮਾਘੀ ਮੇਲੇ ਦੇ ਉੱਪਰ ਮੁਕਤਸਰ ਦੇ ਵਿੱਚ ਅੱਜ ਉਹਨਾਂ ਦੇ ਵੱਲੋਂ ਇੱਕ ਵੱਡੀ ਕਾਨਫਰੰਸ ਕਰਕੇ ਪਾਰਟੀ ਦਾ ਐਲਾਨ ਕੀਤਾ ਜਾਣਾ ਹੈ। ਔਰ ਕੀ ਕੁਝ ਉੱਥੇ ਰਹੂਗਾ ਖਾਸ, ਔਰ ਉਹਨਾਂ ਦਾ ਵੀ ਬੜੇ ਦਿਨਾਂ ਤੋਂ ਜ਼ੋਰ ਜਿਹੜਾ ਉਹ ਲੱਗਿਆ ਹੋਇਆ ਸੀ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਆ। ਖਬਰਾਂ ਕੁਝ ਹੋਰ ਵੀ ਲਾਵਾਂਗੇ, ਪਰ ਇਹ ਬਹੁਤ ਦੋ ਅਹਿਮ ਖਬਰਾਂ ਜਿਹੜੀਆਂ ਖਾਸ ਨੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਸਭ ਤੋਂ ਪਹਿਲਾਂ ਮਾਘੀ ਦੇ ਪਵਿੱਤਰ ਤੇ ਜਿਹੜੀਆਂ ਇਹ ਤਿਉਹਾਰ ਦੀਆਂ ਸਭ ਨੂੰ ਜਿਹੜੀਆਂ ਉਹ ਮੁਬਾਰਕਾਂ। ਤੇ ਚਲੋ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੇ ਹੀ ਕਰਦਾ ਕਿ ਅੱਜ ਪੰਥਕ ਸਿਆਸਤ ਦਾ ਵੱਡਾ ਦਿਨ ਹੈ। ਅੰਮ੍ਰਿਤਪਾਲ ਹੋਰਾਂ ਵਾਲੇ ਪਾਸਿਓਂ ਤੋਰੀਏ, ਅੱਜ ਉਹਨਾਂ ਦੇ ਪਿਤਾ ਦੇ ਵੱਲੋਂ, ਸਰਬਜੀਤ ਖਾਲਸਾ ਦੇ ਵੱਲੋਂ, ਕੁਝ ਹੋਰ ਪੰਥਕ ਆਗੂਆਂ ਦੇ ਵੱਲੋਂ ਇਕੱਠੇ ਹੋ ਕੇ ਜਿਹੜਾ ਸਿਆਸੀ ਕਾਨਫਰੰਸ ਦਾ ਜਿਹੜਾ ਐਲਾਨ ਹੋਇਆ, ਸਿਆਸੀ ਪਾਰਟੀ ਦਾ ਵੀ ਅੱਜ ਉੱਥੇ ਜਿਹੜਾ ਐਲਾਨ ਹੋਣਾ ਹੈਗਾ। ਤਾਂ ਉਸ ਤੋਂ ਪਹਿਲਾਂ ਜਿੱਥੇ ਇਹ ਕਨਫਲਿਕਟ ਜਾਂ ਆਪਾਂ ਕਹਿ ਦਈਏ ਕਿ ਇੱਕ ਟਕਰਾਵ ਅਕਾਲੀ ਦਲ ਦੇ ਨਾਲ ਇਸ ਨਵੀਂ ਪਾਰਟੀ ਦਾ ਸੀਗਾ, ਉੱਥੇ ਹੀ ਹੁਣ ਸਿਮਰਨਜੀਤ ਮਾਨ ਦੇ ਅਕਾਲੀ ਦਲ ਦੇ ਨਾਲ ਵੀ ਰਹੂਗਾ। ਇਹ ਅਕਾਲੀ ਦਲ ਤੇ ਅਕਾਲੀ ਦਲ ਬਣਦਾ ਜਾ ਰਿਹਾ ਹੈ। ਕਿਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੋ ਗਿਆ, ਸ਼੍ਰੋਮਣੀ ਅਕਾਲੀ ਦਲ 1920 ਹੋ ਗਿਆ, shiromani akali dal amritsar ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਹੁਣ ਨਵਾਂ ਇਹਨਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਬਣਾਉਣਾ। ਮਤਲਬ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਬਣੀ ਜਾਂਦੇ ਆ। ਉੱਥੇ ਹੀ ਪੰਥਕ ਮੁੱਦਿਆਂ ਦੇ ਵਿੱਚ ਵੀ ਉਲਝਣਾਂ ਜਿਹੜੀਆਂ ਉਹ ਵੀ ਹੋਰ ਵਧੀ ਜਾਂਦੀਆਂ, ਸੁਲਝ ਨਹੀਂ ਰਹੀਆਂ, ਉਲਝਣਾਂ ਵਧੀ ਜਾ ਰਹੀਆਂ। ਇਹ ਪੰਥਕ ਪਾਰਟੀਆਂ ਜਿਹੜੀਆਂ ਬਣੀ ਜਾਣਗੀਆਂ, ਕੱਲ੍ਹ ਨੂੰ ਕੋਈ ਉੱਠ ਕੇ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਫਤਿਹਗੜ੍ਹ ਸਾਹਿਬ ਬਣਾ ਦੂ, ਕੱਲ੍ਹ ਨੂੰ ਕੋਈ ਉੱਠ ਕੇ ਸ਼੍ਰੋਮਣੀ ਅਕਾਲੀ ਦਲ ਕੋਈ ਤਲਵੰਡੀ ਸਾਬੋ ਸਾਹਿਬ ਬਣਾ ਦੂ, ਕੋਈ ਨੰਦੇੜ ਸਾਹਿਬ ਬਣਾ ਦੂ। ਮਤਲਬ ਸ਼੍ਰੋਮਣੀ ਅਕਾਲੀ ਦਲ ਬਣੀ ਜਾਣਗੇ, ਪੰਥਕ ਉਲਝਣਾਂ ਵਧੀ ਜਾਣਗੀਆਂ ਤੇ ਹੱਲ ਵਾਲੇ ਪਾਸੇ ਕੋਈ ਨਹੀਂ। ਜਦੋਂ ਏਜੰਡਾ ਇੱਕ, ਨਿਸ਼ਾਨਾ ਇੱਕ ਹੋਊਗਾ, ਚਲੋ ਬਾਦਲਾਂ ਦੇ ਨਾਲ ਵਖਰੇਵੇਂ ਇਹਨਾਂ ਸਾਰਿਆਂ ਦੇ ਹੋ ਸਕਦੇ ਆ, ਬਾਕੀ ਜਿਹੜੇ ਕਹਿੰਦੇ ਕਿ ਅਸੀਂ ਪੰਥਕ ਹਿਤੈਸ਼ੀ ਹਾਂ ਉਹ ਤਾਂ ਇਕੱਠੇ ਹੋ ਜਾਣ ਨਾ। ਤਾਂ ਇਸ ਸਿਆਸੀ ਪਾਰਟੀ ਤੋਂ ਕਿੰਨੀ ਕੀ ਉਮੀਦ, ਜਾਂ ਇਹ ਚੱਲ ਸਕੂ ਜਾਂ ਨਹੀਂ ਚੱਲ ਸਕੂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬੜੀ ਬਣੇ ਆ, ਚਾਹੇ ਸੁਖਬੀਰ ਹੋਣੀ ਗਲਤ ਹੈ ਚਾਹੇ ਸਹੀ ਹੈ, ਜਾਂ ਉਹੀ ਅਕਾਲੀ ਦਲ ਜਿਹੜਾ ਉਹ ਮੇਨ ਮੰਨਿਆ ਜਾਂਦਾ ਰਿਹਾ। ਤੇ ਕੀ ਪੰਜਾਬ ਦੇ ਲੋਕ ਇਸ ਅਕਾਲੀ ਦਲ ਨੂੰ ਜਿਹੜਾ ਨਵਾਂ ਅੰਮ੍ਰਿਤਪਾਲ ਦੀ ਟੀਮ ਜਿਹੜੀ ਬਣਾਉਣ ਜਾ ਰਹੀ ਹੈ, ਸਰਬਜੀਤ ਖਾਲਸਾ ਹੋਣੀ ਬਣਾਉਣ ਜਾ ਰਹੇ ਹੈ, ਕਿ ਲੋਕ ਇਹਨਾਂ ਨੂੰ ਮਾਨਤਾ ਦੇਣਗੇ? ਠੀਕ ਹੈ, ਕੁਝ ਕੱਟੜਪੰਥੀ ਲੋਕ ਦੇ ਵੀ ਸਕਦੇ ਆ, ਪਰ ਕੀ ਬਹੁਤੇ ਸਿੱਖ ਇਸ ਅਕਾਲੀ ਦਲ ਨੂੰ ਮਾਨਤਾ ਦੇਣਗੇ?
ਸੁਖਵਿੰਦਰ ਜੀ, ਸਵਾਲ ਤੁਸੀਂ ਬਹੁਤ ਲੰਮਾ ਕੀਤਾ।
ਤੇ ਪਰ ਜਿਸ ਤਰੀਕੇ ਨਾਲ ਮਾਘੀ ਔਰ ਸਿਆਸੀ ਕਾਨਫਰੰਸਾਂ ਨੂੰ ਜੋੜਿਆ, ਉਹ ਤੋਂ ਸਮੇਟਦੇ ਹੋਇਆ ਸਭ ਤੋਂ ਪਹਿਲਾਂ ਤਾਂ ਅਸੀਂ ਮਾਘੀ ਮੇਲੇ ਦੇ ਉੱਤੇ ਆਉਂਦੇ ਹਾਂ। ਅੱਜ ਮੁਕਤਸਰ ਸਾਹਿਬ ਵਿਖੇ ਮਾਘੀ ਦਾ ਮੇਲਾ ਮਨਾਇਆ ਜਾ ਰਿਹਾ ਹੈ, ਜਿੱਥੇ ਜਿਹੜੀ ਸਿੱਖ ਸੰਗਤ ਆ ਜਿਹੜੀ ਸ਼ਰਧਾਂਜਲੀ ਜਿਹੜੀ ਆਪਣੇ ਸ਼ਹੀਦਾਂ ਨੂੰ 40 ਮੁਕਤਿਆਂ ਨੂੰ ਸ਼ਰਧਾਂਜਲੀ ਜਿਹੜੀ ਆ ਉਹ ਭੇਟ ਕਰਦੀ ਆ ਔਰ ਉਹ ਸਤਿਕਾਰ ਉੱਥੇ ਹਾਸਲ ਕੀਤਾ ਜਾਂਦਾ। ਬਾਕੀ ਆ ਗਈ ਗੱਲ ਜਿਹੜੀ ਤੁਸੀਂ ਸਿਆਸੀ ਕਾਨਫਰੰਸ ਦੀ ਜਿਹੜੀ ਕੀਤੀ ਔਰ ਅਕਾਲੀ ਦਲ ਦੀ ਸਥਿਤੀ ਦੀ ਕੀਤੀ। ਸਿਆਸੀ ਕਾਨਫਰੰਸਾਂ ਵੱਲੋਂ ਬਾਅਦ ਚ ਗੱਲ ਕਰਦੇ ਹਾਂ, ਨਵੀਂ ਖੇਤਰੀ ਪਾਰਟੀ ਦੇ ਉਥਾਨ ਦੀ ਗੱਲ ਵੀ ਬਾਅਦ ਚ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਅਕਾਲੀ ਦਲ ਦੀ ਮੌਜੂਦਾ ਸਥਿਤੀ ਦੀ ਗੱਲ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੌਜੂਦਾ ਲੀਡਰਸ਼ਿਪ ਆ, ਉਹਨਾਂ ਨੂੰ ਕਿਸ ਤਰੀਕੇ ਦੇ ਜਿਹੜੇ ਝਟਕੇ ਆ ਸਿੱਧੂ ਸਾਹਿਬ ਉਹ ਲੱਗ ਰਹੇ ਆ। ਕੱਲ੍ਹ manpreet singh ayali ਦਾ ਇੱਕ ਬਿਆਨ ਆਉਂਦਾ। manpreet singh ayali shiromani akali dal ਦੇ ਸੀਨੀਅਰ ਨੇਤਾ ਦੇ ਵਿੱਚੋਂ ਇੱਕ ਗਿਣੇ ਜਾਂਦੇ ਤੇ ਸੁਹਿਰਦ ਨੇਤਾ ਦੇ ਰੂਪ 'ਚ ਉਹਨਾਂ ਨੂੰ ਜਾਣਿਆ ਜਾਂਦਾ ਹੈਗਾ, ਜਿਹੜੇ ਤਰਕ ਦੇ ਆਧਾਰ ਤੇ ਗੱਲ ਕਰਦੇ ਆ। ਉਹਨਾਂ ਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਸੀ, ਉਹਦੇ ਵੱਲੋਂ ਬਕਾਇਦਾ ਤੌਰ ਤੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ, ਉਹਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਤੇ ਰਾਜਸਥਾਨ ਜੇਕਰ ਗਲਤ ਨਾ ਹੋਵਾਂ ਤਾਂ ਉੱਥੋਂ ਦਾ ਉਹਨਾਂ ਨੂੰ ਅਬਜ਼ਰਵਰ ਜਿਹੜਾ ਸੀ ਨਿਯੁਕਤ ਕੀਤਾ ਗਿਆ। ਪਰ ਇਸ ਤੇ ਚੀਜ਼ ਨੂੰ ਲੈ ਕੇ manpreet singh ayali ਦਾ ਇੱਕ ਸਟੇਟਮੈਂਟ ਜਿਹੜੀ ਆ ਟਵੀਟ ਉਹਨਾਂ ਨੇ ਕੀਤਾ, ਕਹਿੰਦੇ ਕਿ ਨਹੀਂ, ਬੇਸ਼ੱਕ ਮੇਰੀ ਵਰਕਿੰਗ ਕਮੇਟੀ ਵੱਲੋਂ ਡਿਊਟੀ ਲਾ ਦਿੱਤੀ ਗਈ ਆ, ਪਰ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੂਰਨ ਤੌਰ ਤੇ ਸਮਰਪਿਤ ਹੈਗਾ। ਤੇ ਅਕਾਲ ਤਖਤ ਸਾਹਿਬ ਨੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ ਤੇ ਜਿਹਦੇ ਸੰਬੰਧੀ ਗਿਆਨੀ ਰਘਬੀਰ ਸਿੰਘ ਹੁਣੀ ਕਹਿ ਰਹੇ ਨੇ ਕਿ ਉਹ ਕਮੇਟੀ ਅੱਜ ਵੀ ਕਾਰਜਸ਼ੀਲ ਆ, ਕਹਿੰਦੇ ਮੈਂ ਤਾਂ ਉਸ ਦੇ ਅੰਤਰਗਤ ਕੰਮ ਕਰਾਂਗਾ ਤੇ ਇਹ ਸਾਰਾ ਮਸਲਾ ਜਿਹੜਾ ਮੈਂ jathedar sri akal takht sahib ਦੇ ਧਿਆਨ ਦੇ ਵਿੱਚ ਲਿਆਵਾਂਗਾ। ਹੁਣ ਬੀਤੇ ਸਮੇਂ ਦੇ ਵਿੱਚ ਵੀ ਸਿੱਧੂ ਸਾਹਿਬ ਤੁਹਾਨੂੰ ਯਾਦ ਹੋਣਾ ਕਿ manpreet singh ayali ਦੇ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਕਈ ਤਰੀਕੇ ਦੇ ਵਖਰੇਵੇਂ ਜਿਹੜੇ ਰਹੇ ਨਾ ਪਾਰਟੀ ਲੀਡਰਸ਼ਿਪ ਨੂੰ ਲੈ ਕੇ। ਬੀਤੇ ਸਮੇਂ 'ਚ ਵੀ ਉਹਨਾਂ ਨੇ ਘਰ ਬੈਠ ਕੇ ਸੀ, ਤਾਂ ਬਾਅਦ ਵਿੱਚ ਉਹ ਫਿਰ ਸਰਗਰਮ ਸਿਆਸਤ ਅਕਾਲੀ ਸਿਆਸਤ ਵਿੱਚ ਬਹੁਤ ਕੁਝ ਸਮਾਂ ਬਾਅਦ ਉਹ ਆਉਂਦੇ ਆ। ਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਦੀ ਭੂਮਿਕਾ ਤੁਸੀਂ ਦੇਖ ਲਓ ਕਿ ਕਈ ਵਾਰੀ ਸਰਕਾਰ ਦੇ ਪੱਖੀ ਜਿਹੜੀ ਉਹ ਲੱਗਦੀ ਰਹੀ ਹੈ। ਤੇ ਹੁਣ ਜਦੋਂ ਅਕਾਲੀ ਦਲ ਦੀ ਲੀਡਰਸ਼ਿਪ ਇੱਕ ਨਵੀਂ ਭਰਤੀ ਦੀ ਮੁਹਿੰਮ ਸ਼ੁਰੂ ਕਰ ਰਹੀ ਹੈ ਤੇ ਵਰਕਿੰਗ ਕਮੇਟੀ ਦੇ ਵਿੱਚ ਜਿਹੜੀ ਵਰਕਿੰਗ ਕਮੇਟੀ ਬਲਵਿੰਦਰ ਸਿੰਘ ਭੂੰਦੜ ਹੋਣਾਂ ਵਾਲੀ, ਜੇਕਰ ਉਹ manpreet singh ayali ਦਾ ਨਾਮ ਉਸ ਕਮੇਟੀ 'ਚ ਪਾਉਂਦੀ ਆ, ਪਰ manpreet singh ayali ਉਸ ਕਮੇਟੀ ਵਿੱਚ ਕੰਮ ਕਰਨ ਤੋਂ ਇਨਕਾਰ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਉਹਦੇ ਵਿੱਚ ਜਾਣ ਦੀ ਜੇਕਰ ਗੱਲ ਕਰਦੇ ਆ, ਤਾਂ ਸੁਭਾਵਿਕ ਤੌਰ ਤੇ ਇਹ ਅਕਾਲੀ ਦਲ ਵਾਸਤੇ ਬਹੁਤ ਵੱਡਾ ਝਟਕਾ ਹੈਗਾ, ਕਿਉਂਕਿ ਉਹ ਇਸ ਵੇਲੇ ਸਿਟਿੰਗ ਐਮਐਲਏ ਵੀ ਆ ਤੇ ਇਕਲੌਤੇ ਐਮਐਲਏ ਜਿਹੜੇ ਮੇਰੇ ਕੋਲ ਹੈਗੇ ਨੇ ਉੱਥੇ। ਤਾਂ ਅਜਿਹੀ ਸਥਿਤੀ ਦੇ ਵਿੱਚ ਸਿੱਧੂ ਸਾਹਿਬ ਜੇਕਰ manpreet singh ayali ਨੇ ਅਜਿਹਾ ਜਿਹੜਾ ਝਟਕਾ ਜਿਹੜਾ ਦਿੱਤਾ ਤਾਂ ਕੁਦਰਤੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਾਸਤੇ ਵੱਡਾ ਝਟਕਾ ਹੈਗਾ। ਇਹਦੇ ਨਾਲ ਹੀ ਨਾਲ ਸਿੱਧੂ ਸਾਹਿਬ ਹੋਰ ਪਤਾ ਲੱਗਾ ਕਿ ਜਿਹੜੇ ਅਬਜ਼ਰਵਰ ਜਿਹੜੇ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਨਿਯੁਕਤ ਕੀਤੇ ਨੇ ਵੱਖ-ਵੱਖ ਰਾਜਾਂ ਦੇ ਵਿੱਚ, ਵੱਖ-ਵੱਖ ਰੀਜਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ, ਉਹ ਜਿਹੜੇ ਅਬਜ਼ਰਵਰ ਨੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀਆਂ ਆਪ ਹੁਦਰੀਆਂ ਕਥਿਤ ਤੌਰ ਤੇ ਕਹਿ ਸਕਦੇ ਕਿ ਆਪ ਹੁਦਰੀਆਂ ਦੇ ਪ੍ਰਤੀ ਉਹ ਦੁਖੀ ਨੇ, ਕਹਿੰਦੇ ਕਿ ਕੋਈ ਵੀ ਪੁੱਛ ਕੇ ਜਿਹੜਾ ਆ ਉਹਨਾਂ ਨੂੰ ਕੋਈ ਵੀ ਕੰਮ ਜਿਹੜਾ ਉਹ ਨਹੀਂ ਕੀਤਾ ਗਿਆ। ਹੁਣ ਜੇਕਰ ਪਾਰਟੀਆਂ ਦੇ ਅਬਜ਼ਰਵਰ ਜਿਹੜੇ ਭਰਤੀ ਵਾਸਤੇ ਲਾਏ ਗਏ ਨੇ, ਜੇਕਰ ਸਟਾਰਟ ਤੇ ਹੀ ਉਹ ਅਜਿਹਾ ਰੋਸ ਪ੍ਰਗਟ ਕਰਦੇ ਆ, ਤਾਂ ਫਿਰ ਇਹ ਜਿਹੜੀ ਭਰਤੀ ਮੁਹਿੰਮ ਆ ਤੇ ਕੀ ਚੰਨ ਚੜੂਗੀ, ਇਹਦੇ ਸੰਬੰਧੀ ਤਾਂ ਸਿੱਧੂ ਸਾਹਿਬ ਪਤਾ ਹੀ ਆ, ਇਹ ਕੇਵਲ ਤੇ ਕੇਵਲ ਫਿਰ ਇੱਕ ਖਾਨਾ ਪੂਰਤੀ ਹੋਵੇਗੀ। ਕਿਉਂਕਿ ਜੇਕਰ ਅਬਜ਼ਰਵਰ ਜਿਹੜੇ ਵੱਖ-ਵੱਖ ਰਾਜਾਂ ਜਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਾਏ ਗਏ ਨੇ ਤੇ ਉਹਨਾਂ ਦੀ ਜ਼ਿੰਮੇਵਾਰੀ ਲੀਡਰ ਭਰਤੀ ਨੂੰ ਕਰਨ ਨੂੰ ਲੈ ਕੇ ਆ, ਤੇ ਜੇਕਰ ਉਹੀ ਹੀ ਆਪਣੇ ਕੰਮ ਦੇ ਪ੍ਰਤੀ ਸੁਹਿਰਦ ਨਹੀਂ ਤੇ ਲੀਡਰਸ਼ਿਪ ਦੇ ਪ੍ਰਤੀ ਮਨ ਦੇ ਵਿੱਚ ਰੋਸ ਲੈ ਕੇ ਚੱਲਦੇ ਪਏ ਆ, ਤਾਂ ਫਿਰ ਲੱਗਦਾ ਕਿ ਇਹ ਭਰਤੀ ਮੁਹਿੰਮ ਵੀ ਜਿਹੜੀ ਆ, ਹੋ ਸਕਦਾ, ਮੈਂ ਇਹ ਨਹੀਂ ਕਹਿੰਦਾ ਕਿ ਹੋਊਗਾ, ਹੋ ਸਕਦਾ ਕਿ ਇਹ ਭਰਤੀ ਮੁਹਿੰਮ ਜਿਹੜੀ ਆ ਠੁੱਸ ਜਿਹੜੀ ਹੋ ਜਾਵੇ, ਕਿਉਂਕਿ ਇੱਕ ਪਾਸੇ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਦਰਕਨਾਰ ਕੀਤਾ ਜਾ ਰਿਹਾ, ਦੂਜੇ ਪਾਸੇ ਵਰਕਿੰਗ ਕਮੇਟੀ ਦੀਆਂ ਜਿਹੜੀਆਂ ਆਪ ਹੁਦਰੀਆਂ ਨੇ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਸੋ ਅਕਾਲੀ ਦਲ ਵਾਸਤੇ ਤਾਂ ਇਹ ਸਿੱਧੂ ਸਾਹਿਬ ਸੰਕਟ ਹੈ ਹੀ ਹੈ। ਅਗਲੀ ਗੱਲ, ਹੁਣ ਮਾਘੀ ਦਾ ਮੇਲਾ ਹੈਗਾ। ਮਾਘੀ ਦੇ ਮੇਲੇ ਦੇ ਵਿੱਚ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਅਸੀਂ ਕੋਈ ਵੀ ਸਿਆਸੀ ਕਾਨਫਰੰਸ ਜਿਹੜੀ ਆ ਉਹ ਨਹੀਂ ਕਰਨੀ। ਅਰਸ਼ਬੀਰ ਕਲੇਰ ਦਾ ਮੈਨੂੰ ਬਿਆਨ ਯਾਦ ਆ ਕਿ ਹਾਂਜੀ, ਭਰਤੀ ਮੁਹਿੰਮ ਜ਼ਿਆਦਾ ਸ਼ੁਰੂ ਅਸੀਂ ਕਰਨੀ ਆ, ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਣਾ, ਇਸ ਕਰਕੇ ਅਸੀਂ ਕੋਈ ਵੀ ਜਿਹੜੀ ਕਾਨਫਰੰਸ ਆ ਉੱਥੇ ਨਹੀਂ ਕਰਾਂਗੇ। ਪਰ ਜਦੋਂ ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਸਿਆਸੀ ਕਾਨਫਰੰਸ ਅਸੀਂ ਉੱਥੇ ਕਰਨੀ ਆ ਤੇ ਇੱਕ ਨਵੀਂ ਖੇਤਰੀ ਪਾਰਟੀ ਦਾ ਐਲਾਨ ਕਰਾਂਗੇ, ਅਕਾਲੀ ਦਲ ਹਰਕਤ 'ਚ ਆ ਗਿਆ, ਕਿਉਂਕਿ ਅਕਾਲੀ ਦਲ ਨੂੰ ਆਪਣੀ ਜ਼ਮੀਨ ਜਿਹੜੀ ਆ ਉਹ ਖੁਰਦੀ ਮਹਿਸੂਸ ਹੋਈ, ਕਿਉਂਕਿ ਬੀਤੇ ਸਮੇਂ ਤੋਂ ਆਪਣੇ ਹਾਸ਼ੀਏ ਤੋਂ ਬਾਹਰ ਚੱਲਦਾ ਪਿਆ। ਤੇ ਜੇਕਰ ਉੱਥੇ ਅਕਾਲੀ ਦਲ ਇਹ ਰੈਲੀ ਸਿਆਸੀ ਕਾਨਫਰੰਸ ਨਾ ਕਰਦਾ ਤਾਂ ਇੱਕ ਇਕੱਠ ਜਿਹੜਾ ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਖਾਲਸਾ ਵੱਲੋਂ ਜਿਹੜੀ ਰੈਲੀ ਕੀਤੀ ਜਾਣੀ ਉਹਦੇ 'ਚ ਹੋ ਜਾਂਦਾ, ਤੇ ਸੁਭਾਵਿਕ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਬੜਾ ਵੱਡਾ ਇਹ ਝਟਕਾ ਮੰਨਿਆ ਜਾ ਸਕਦਾ ਸੀ। ਜਿਵੇਂ ਜਿਮਨੀ ਚੋਣਾਂ ਦੇ ਵਿੱਚ ਉਹਨੇ ਹਿੱਸਾ ਨਹੀਂ ਲਿਆ, ਦਿੱਲੀ ਦੀਆਂ ਚੋਣਾਂ ਦੇ ਵਿੱਚ ਹਿੱਸਾ ਨਹੀਂ ਲਿਆ, ਤੇ ਜੇਕਰ ਇਸੇ ਤਰੀਕੇ ਨਾਲ ਸਿਆਸੀ ਕਾਨਫਰੰਸ ਤੋਂ ਹੀ ਇਨਕਾਰ ਕਰ ਦਿੰਦੇ ਤਾਂ ਫਿਰ ਹੋਂਦ ਜਿਹੜੀ ਆ ਉਹ ਕੀ ਖਤਮ ਹੋ ਜਾਂਦੀ।
ਬਿਲਕੁਲ
ਤਾਂ ਉਸ ਹੋਂਦ ਨੂੰ ਬਚਾਉਣ ਵਾਸਤੇ ਉਹਨਾਂ ਨੇ ਕਿਹਾ ਕਿ ਠੀਕ ਆ, ਅਸੀਂ ਸਿਆਸੀ ਕਾਨਫਰੰਸ ਕਰਾਂਗੇ। ਤਾਂ ਸੁਖਬੀਰ ਸਿੰਘ ਬਾਦਲ ਦੀ ਕੁਝ ਵੀਡੀਓ ਵਾਇਰਲ ਹੋਈਆਂ, ਉਹਨਾਂ ਨੇ ਕਿਹਾ ਕਿ ਉਹ ਬੰਦੇ ਆਇਓ ਜਿਹੜੇ ਡਟ ਕੇ ਖਲੋਣ ਵਾਲੇ ਆ, ਬਹੁਤ ਕੁਝ ਉਹਨਾਂ ਨੇ ਬਿਆਨ ਦਿੱਤਾ। ਸੋ ਅੱਜ ਦੀ ਜਿਹੜੀ ਸਿਆਸੀ ਕਾਨਫਰੰਸ ਆ ਸੁਖਬੀਰ ਸਿੰਘ ਬਾਦਲ ਵਾਸਤੇ ਵੀ ਇੱਕ ਅਗਨੀ ਪ੍ਰੀਖਿਆ ਹੈਗੀ ਆ, ਕਿਉਂਕਿ ਉੱਥੇ ਇਹ ਵੇਖਣਾ ਕਿ ਆਹ ਇਕੱਠ ਜਿਹੜਾ ਕਿਹੜੇ ਕਿਹੜੇ ਪਾਸੇ ਜ਼ਿਆਦਾ ਹੁੰਦਾ, ਕਿ ਸਰਬਜੀਤ ਦੂਜੇ ਪਾਸੇ ਅੰਮ੍ਰਿਤਪਾਲ ਵਾਲੇ ਜਿਹੜੇ ਉੱਥੇ ਉਧਰ ਹੁੰਦਾ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਰੈਲੀ ਆ ਉਹਦੇ ਵੱਲ ਹੁੰਦਾ ਸਿਆਸੀ ਇਕੱਠ। ਤਾਂ ਉਹਦੇ ਤੋਂ ਇਕੱਠ ਤੋਂ ਹੀ ਭਾਵ ਲੱਗੇਗਾ ਕਿ ਲੋਕ ਜਿਹੜੇ ਨੇ ਕਿਸ ਦੇ ਨਾਲ ਨੇ। ਇੱਕ ਗੱਲ ਇੱਥੇ ਰਾਹਤ ਦੇਣ ਵਾਲੀ ਜ਼ਰੂਰ ਆ, ਕਿਉਂਕਿ ਕੁਝ ਸਮਾਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਜਿਹੜੇ shiromani akali dal amritsar ਦੇ ਪ੍ਰਧਾਨ ਨੇ, ਉਹਨਾਂ ਦੀ ਸੁਰ ਅੰਮ੍ਰਿਤਪਾਲ ਸਿੰਘ ਹੁਣਾਂ ਨਾਲ ਮਿਲਦੀ ਸੀ। ਪਰ ਜਦੋਂ ਲੋਕ ਸਭਾ ਦੇ ਉਹ ਜੇਤੂ ਅੰਮ੍ਰਿਤਪਾਲ ਸਿੰਘ ਜਿੱਤ ਜਾਂਦਾ ਤਾਂ ਇੱਕ ਵਖਰੇਵਾਂ ਜਾਂ ਵਿਚਾਰਧਾਰਾ ਸਿਮਰਨਜੀਤ ਸਿੰਘ ਮਾਨ ਤੇ ਬਾਪੂ ਜਿਹੜਾ ਤਰਸੇਮ ਸਿੰਘ ਉਹਨਾਂ ਦੇ ਵਿਚਕਾਰ ਵੇਖਣ ਨੂੰ ਮਿਲੀ। ਤਾਂ ਉਹਨਾਂ ਨੇ ਕਿਹਾ ਕਿ ਆਪਾਂ ਕੋਈ ਵੀ ਸਿਆਸੀ ਕਾਨਫਰੰਸ ਜਿਹੜੀ ਆ ਉਹ ਨਹੀਂ ਕਰਨੀ, ਭਾਵ shiromani akali dal amritsar ਉੱਥੇ ਜਿਹੜੀ ਸਿਆਸੀ ਕਾਨਫਰੰਸ ਨਹੀਂ ਕਰ ਰਿਹਾ। ਤਾਂ ਇਹ ਇੱਕ ਰਾਹਤ ਵਾਲੀ ਹੈਗੀ ਨੇ ਕਿ ਜੇਕਰ ਦੋਵੇਂ ਧੜੇ ਉੱਧਰ ਹੁੰਦੇ ਤਾਂ ਕੁਦਰਤੀ ਤੌਰ ਤੇ ਇਕੱਠ ਜਿਹੜਾ ਜ਼ਿਆਦਾ ਜ਼ਿਆਦਾ ਸੀ। ਹੁਣ ਗੱਲ ਕਰ ਲਈਏ ਜਿਹੜੀ ਨਵੀਂ ਖੇਤਰੀ ਪਾਰਟੀ ਬਣੀ, ਜਿਹਦੇ ਸੰਬੰਧੀ ਤੁਸੀਂ ਕੁਐਸਚਨ ਜਿਹੜੇ ਰੇਜ਼ ਕੀਤੇ ਨੇ ਕਿ ਹਾਂ ਫਿਰ ਕਦੇ ਕੋਈ shiromani akali dal amritsar ਬਣ ਜਾਂਦਾ, ਕਦੇ ਸ਼੍ਰੋਮਣੀ ਅਕਾਲੀ 1920 ਬਣ ਜਾਂਦਾ, ਤੇ ਹੁਣ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਬਣ ਰਿਹਾ, ਤੇ ਹੋ ਸਕਦਾ ਭਵਿੱਖ 'ਚ ਤਲਵੰਡੀ ਸਾਬੋ ਵੀ ਬਣ ਜੇ, ਸ਼੍ਰੋਮਣੀ ਅਕਾਲੀ ਦਲ ਪਟਿਆਲਾ ਵੀ ਬਣ ਜੇ, ਹੋ ਸਕਦਾ ਕਿ ਅਗਲੇ ਦਿਨਾਂ 'ਚ, ਕਿਉਂਕਿ ਪੰਥਕ ਇਸ ਤਰ੍ਹਾਂ ਦੀ ਚੱਲਦੀ ਹੈ। ਪਰ ਸਿੱਧੂ ਸਾਹਿਬ, ਤੁਸੀਂ ਇੱਕ ਕੁਐਸਚਨ ਜਿਹੜਾ ਵਿੱਚ ਕੀਤਾ ਜੀ ਅਸਲੀ ਸ਼੍ਰੋਮਣੀ ਅਕਾਲੀ ਜਿਹੜਾ ਬਾਦਲ, ਸਿੱਧੂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਜਿਹੜਾ 1997 ਤੱਕ ਰਿਹਾ, ਅਸਲ 'ਚ ਉਹ ਸ਼੍ਰੋਮਣੀ ਅਕਾਲੀ ਦਲ ਸੀ ਜਿਹੜਾ ਸੰਵਿਧਾਨਕ ਤੌਰ ਤੇ ਜਾਂ ਬਣਦਾ ਰਿਹਾ। ਅਸੀਂ ਕਹਿ ਸਕਦੇ ਕਿ ਜਿਹਨੇ ਇੱਕ ਲੰਮੀਆਂ ਲੜਾਈਆਂ ਜਿਹੜੀਆਂ, ਜਿਹੜਾ 100 ਸਾਲਾਂ ਦਾ ਇਤਿਹਾਸ ਆ। ਪਰ 1997 ਤੋਂ ਬਾਅਦ ਜਿਸ ਤਰੀਕੇ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਕੀਤਾ, ਤੇ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾਕਈ ਅਸਲੀ ਅਕਾਲੀ ਦਲ ਸੀ, ਉਹ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ 'ਚ ਤਬਦੀਲ ਹੋ ਚੁੱਕਾ। ਤੇ ਮਾਨਤਾ ਇਹ ਦਿੱਤੀ ਜਾਂਦੀ ਆ ਕਿ ਜਿਸ ਬੰਦੇ ਦਾ ਜਾਂ ਜਿਸ ਪਾਰਟੀ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ, ਉਹੀ ਸ਼੍ਰੋਮਣੀ ਅਕਾਲੀ ਦਲ ਹੈਗਾ। ਸੋ ਇਸ ਸਥਿਤੀ ਦੇ ਵਿੱਚ ਜਿਹੜੀ ਸਥਿਤੀ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਆ, ਜਿਹੜਾ ਅਸਲੀ ਸ਼੍ਰੋਮਣੀ ਅਕਾਲੀ ਦਲ ਆ ਸਿੱਧੂ ਸਾਹਿਬ, ਉਹ ਤਾਂ ਪਤਾ ਨਹੀਂ ਕਿੱਥੇ ਗਵਾ ਚੁੱਕਾ, ਹੁਣ ਬੰਦਿਆਂ ਦੇ ਨਾਵਾਂ ਨਾਲ ਚੱਲਦਾ ਹੈਗਾ। ਹੁਣ ਅਗਲੀ ਗੱਲ ਜਿਹੜੀ ਤੁਸੀਂ ਬੜੀ ਮਹੱਤਵਪੂਰਨ ਕੀਤੀ ਕਿ ਪੰਥਕ ਮੁੱਦੇ, ਸਿੱਧੂ ਸਾਹਿਬ, ਸਿੱਖ ਸਿਆਸਤ ਦੀ ਜਾਂ ਪੰਥਕ ਸਿਆਸਤ ਦੀ ਅਸੀਂ ਇਹ ਤਰਾਸਦੀ ਕਹਿ ਸਕਦੇ ਹਾਂ ਕਿ ਹਮੇਸ਼ਾ ਮੁੱਦੇ ਇੱਕੋ ਨੇ, ਪਰ ਏਜੰਡੇ ਜਿਹੜੇ ਨੇ, ਜਿਸ ਤਰੀਕੇ ਨਾਲ ਅਸੀਂ ਕਹਿ ਸਕਦੇ ਲੀਡਰਸ਼ਿਪ ਜਿਹੜੀ ਆ ਕੇਵਲ ਤੇ ਕੇਵਲ ਆਪਣੇ ਪੱਧਰ ਤੇ ਜਾਂ ਆਪਣੀ ਲੀਡਰੀ ਨੂੰ ਚਮਕਾਉਣ ਵਾਸਤੇ ਹੀ ਉਹ ਪਾਰਟੀਆਂ ਬਣਾਉਂਦੀ ਰਹੀ ਆ। ਸ਼੍ਰੋਮਣੀ ਅਕਾਲੀ ਦਲ ਕਿਸੇ ਨੇ ਵੀ ਪੰਜਾਬ ਦੇ ਅਸਲੀ ਖੇਤਰੀ ਮੁੱਦਿਆਂ ਨੂੰ ਲੈ ਕੇ ਜਾਂ ਪੰਥਕ ਮੁੱਦਿਆਂ ਨੂੰ ਲੈ ਕੇ ਮੇਰਾ ਨਹੀਂ ਖਿਆਲ ਕਿ ਕਿਸੇ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਸਿਆਸਤ ਜਿਹੜੀ ਕੀਤੀ ਹੋਵੇ, ਚਾਹੇ ਉਹ ਸ਼੍ਰੋਮਣੀ akali dal amritsar ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ 1920 ਹੋਵੇ, ਤੇ ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ ਜਾਂ ਜਿਹੜਾ ਨਵਾਂ ਬਣ ਰਿਹਾ। ਹਰ ਬੰਦਿਆਂ ਦੀਆਂ ਵਿਚਾਰਧਾਰਾ, ਹਰ ਬੰਦਿਆਂ ਦੇ ਏਜੰਡੇ ਜਿਹੜੇ ਅਲੱਗ-ਅਲੱਗ ਨੇ। ਜਦੋਂ ਕਿ ਦੂਰੋਂ ਵੇਖਣ ਨੂੰ ਤਾਂ ਚਾਹੀਦਾ ਕਿ ਪੰਥਕ ਸਿਆਸਤ ਜਾਂ ਪੰਥਕ ਮੁੱਦੇ ਜਿਹੜੇ ਵਾਕਈ ਸਿੱਖ ਕੌਮ ਨਾਲ ਸੰਬੰਧਿਤ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਇੱਕ ਸਾਂਝੇ ਪਲੇਟਫਾਰਮ ਤੇ ਆਇਆ ਜਾਵੇ, ਸਾਂਝੇ ਪਲੇਟਫਾਰਮ ਤੇ ਲੜਾਈ ਲੜੀ ਜਾਵੇ। ਪਰ ਸਿੱਧੂ ਸਾਹਿਬ, ਗੱਲ ਇਹ ਹੈ ਕਿ ਸਾਂਝਾ ਪਲੇਟਫਾਰਮ ਉਸੇ ਤਰ੍ਹਾਂ ਹੀ ਖਿੱਲਰ ਜਾਂਦਾ ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਦਾ ਜਿਹੜਾ ਉਹ ਚੱਲਦਾ ਪਿਆ ਮੁੱਦੇ।
ਉਹ ਆਪ ਰੌਲਾ ਪੰਥਕ ਏਜੰਡਿਆਂ ਜਾਂ ਪੰਥਕ ਮੁੱਦਿਆਂ ਦਾ ਨਹੀਂ ਗਾ ਰੌਲਾ ਅਣਖੀ ਸਾਹਿਬ, ਜੇ ਮੈਂ ਗੱਲ ਕਰਾਂ ਰੌਲਾ ਹੈਗਾ ਜਿਹੜੀ ਪਰਸਨਲ ਚੌਧਰ ਦਾ, ਕਿ ਚੌਧਰ ਮੇਰੀ ਹੋਣੀ ਚਾਹੀਦੀ ਹੈ, ਚੌਧਰ ਮੇਰੀ ਹੋਣੀ ਚਾਹੀਦੀ ਹੈ। ਹੁਣ ਆਪਾਂ ਸਰਬਜੀਤ ਸਿੰਘ ਖਾਲਸਾ ਹੋਰਾਂ ਤੇ ਦੇਖ ਲਈਏ, ਹੁਣ 6-8 ਮਹੀਨੇ ਹੋ ਚੱਲੇ ਉਹਨਾਂ ਨੂੰ ਬਣਿਆ ਨੂੰ, ਕਿਹੜਾ ਪੰਥਕ ਮੁੱਦੇ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਗੱਲ ਕੀਤੀ ਹੈ ਜਾਂ ਕਿੰਨੇ ਕੁ ਸੁਹਿਰਦ ਜਿਹੜੇ ਆਪਾਂ ਨੂੰ ਉਹ ਲੱਗਿਆ, ਉਹ ਆਪਣੇ ਸਭ ਦੇ ਸਾਹਮਣੇ ਜਿਹੜਾ ਉਹ ਹੈਗੇ ਆ। ਪਰ ਸਵਾਲ ਇਹ ਖੜਾ ਹੁੰਦਾ ਅਣਖੀ ਸਾਹਿਬ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਇਹ ਬਣਿਆ, ਇਹ ਜਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜੋ ਜਿਸ ਤਰੀਕੇ ਦੀ ਛਵੀ ਜਿਹੜੀ ਉਹ ਬਣੀ ਹੈਗੀ ਹੈ, ਤਾਂ ਜੇ ਪੰਜਾਬ ਦੇ ਵਿੱਚ ਗੱਲ ਕਰੀਏ ਸਿੱਖ ਜਿਹੜੇ ਵੋਟ ਨੇ ਹੈਗੀ ਹੈ ਉਹ 50% ਤੋਂ ਵੀ ਥੱਲੇ ਹੈ। ਉਹ ਇਹ ਬਹੁਤੀ ਦੂਰ ਨਹੀਂ ਉਹ ਦਿਨ ਜਿੱਦਣ ਅਸੀਂ ਪੰਜਾਬ ਦੇ ਵਿੱਚ ਵੀ ਘੱਟ ਗਿਣਤੀ ਦੇ ਵਿੱਚ ਜਿਹੜੇ ਉਹ ਰਹਿ ਜਾਂਗੇ। ਤਾਂ ਫਿਰ ਉਹ ਸਾਰੇ ਸਿੱਖ ਜਿਹੜੇ ਆ ਉਹ ਵੀ ਸਾਰੇ ਸਿੱਖ ਵੀ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਸੋਚ ਦੇ ਨਾਲ ਸਹਿਮਤ ਨਹੀਂ ਨੇ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਨਹੀਂ ਨੇ, ਔਰ ਹਿੰਦੂ ਜਾਂ ਹੋਰ ਕਮਿਊਨਿਟੀਆਂ ਨੇ ਤਾਂ ਚਲੋ ਹੋਣਾ ਹੀ ਕੀ ਹੈ। ਤਾਂ ਫਿਰ ਇਹਦੇ ਵਿੱਚ ਅਣਖੀ ਸਾਹਿਬ ਕੀ ਲੱਗ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਨੂੰ ਲੱਭੂਗਾ ਕੀ? ਰੌਲਾ ਇਹ ਹੈ।
ਸਿੱਧੂ ਸਾਹਿਬ, ਬੜਾ ਮਹੱਤਵਪੂਰਨ ਤੁਸੀਂ ਕੁਐਸਚਨ ਜਿਹੜਾ ਰੇਜ਼ ਕੀਤਾ ਕਿ ਲੱਭੂਗਾ ਕੀ।
ਲੱਭਣਾ ਤੇ ਜੋ ਕੁਝ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਲੀਡਰਸ਼ਿਪ ਰੌਲਾ ਪਾਉਂਦੀ, ਲੱਭਣਾ ਤੇ ਇਹੋ ਹੀ ਹੈ ਕਿ ਕਿਸੇ ਨਾ ਕਿਸੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾਂ ਬਾਦਲਾਂ ਦਾ ਜਿਹੜਾ ਕਬਜ਼ਾ ਤੋੜਿਆ ਜਾਵੇ। ਲੜਾਈ ਕੇਵਲ ਤਾਂ ਇੱਥੋਂ ਤੱਕ ਸੀਮਤ ਆ। ਤੁਸੀਂ ਇੱਕ ਨਿੱਜੀ ਚੌਧਰ ਦੀ ਗੱਲ ਕੀਤੀ, ਨਿੱਜੀ ਚੌਧਰ ਸੁਖਵਿੰਦਰ ਜੀ, ਭਾਵੇਂ ਰਵਿੰਦਰ ਸਿੰਘ ਹੋਵੇ, ਭਾਵੇਂ ਸਿਮਰਨਜੀਤ ਸਿੰਘ ਮਾਨ ਹੋਵੇ ਤਾਂ ਭਾਵੇਂ ਆਹ ਨਵੇਂ ਬੰਦੇ ਹੁਣ, ਹਮੇਸ਼ਾ ਗੱਲ ਨਿੱਜੀ ਚੌਧਰ ਦੀ ਰਹੀ ਆ, ਪੰਥਕ ਮੁੱਦਿਆਂ ਦੀ ਕਦੇ ਵੀ ਕਿਸੇ ਨੇ ਗੱਲ ਨਹੀਂ ਕੀਤੀ। ਤਾਂ ਤੁਸੀਂ ਗੱਲ ਕੀਤੀ ਕਿ ਲੱਭਣ ਲੱਭਾਉਣ ਵਾਲੀ ਤਾਂ ਸਿੱਧੂ ਸਾਹਿਬ ਪਤਾ ਹੀ ਆ, ਜੇਕਰ ਅੱਜ ਉਹ ਜਿਹੜੇ ਦੋ ਵਿਅਕਤੀ ਜਿੱਤੇ, ਸਰਬਜੀਤ ਤੇ ਅੰਮ੍ਰਿਤਪਾਲ ਸਿੰਘ ਲੋਕ ਸਭਾ, ਉਸ ਵੇਲੇ ਇੱਕ ਭਾਵੁਕਤਾ ਦੇ ਪੱਧਰ ਤੇ ਇੱਕ ਲਹਿਰ ਪੈਦਾ ਹੋਈ, ਜਿਸ ਲਹਿਰ ਦੇ ਵਿੱਚ ਉਹ ਸਾਰੇ ਬੰਦੇ ਜਿੱਤ ਗਏ। ਸਿੱਧੂ ਸਾਹਿਬ, 1999 ਦੇ ਵਿੱਚ shiromani akali dal amritsar ਦੇ ਜਿੰਨੇ ਐਮਪੀ ਸੀ ਸਾਰੇ ਜਿੱਤ ਗਏ ਸੀ। ਤਾਂ ਉਸ ਤੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਤਾਂ ਕਈ ਚੋਣਾਂ ਹੋਈਆਂ, ਇੱਕ ਵੀ ਸਿਵਾਏ ਸਿਮਰਨਜੀਤ ਸਿੰਘ ਮਾਨ ਤੋਂ ਇਲਾਵਾ ਮੇਰਾ ਨਹੀਂ ਖਿਆਲ ਕਿ ਸ਼੍ਰੋਮਣੀ ਅਕਾਲੀ ਦਲ amritsar ਦਾ ਕੋਈ ਲੋਕ ਸਭਾ ਮੈਂਬਰ ਜਿੱਤਿਆ ਹੋਵੇ ਜਾਂ ਵਿਧਾਨ ਸਭਾ ਦੇ ਵਿੱਚ ਇਹਨਾਂ ਦੇ ਬੰਦੇ ਪਹੁੰਚੇ ਹੋਣ। ਤਾਂ ਉਹੋ ਜਿਹਾ ਹੀ ਹਸ਼ਰ ਜਿਹੜਾ ਆ, ਮਤਲਬ ਜੇਕਰ ਵੇਖਿਆ ਜਾਵੇ ਬੀਤੇ ਦੇ ਸੰਦਰਭ ਦੇ ਵਿੱਚ, ਜੇਕਰ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਜਿਹੜਾ ਅੱਜ ਬਣਨਾ ਆ, ਜੇਕਰ ਬੀਤੇ ਦੇ ਸੰਦਰਭ 'ਚ ਇਸ ਦੀ ਵਿਆਖਿਆ ਕਰਾਂ ਤਾਂ ਸਿੱਧੂ ਸਾਹਿਬ ਇਸ ਦਾ ਭਵਿੱਖ ਵੀ ਕੋਈ ਜ਼ਿਆਦਾ ਉਜਵਲ ਨਜ਼ਰ ਨਹੀਂ ਆਉਂਦਾ। ਕਾਰਨ ਉਸ ਦਾ ਇਹੋ ਹੀ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਹਿੰਦੂ ਵੋਟਰ ਦੀ ਗੱਲ ਕੀਤੀ, ਸਿੱਖ ਵੋਟਰਾਂ ਦੀ ਗੱਲ ਕੀਤੀ, ਤੇ ਸਿੱਖ ਵੋਟਰ ਵੀ ਕਈ ਹਿੱਸਿਆਂ 'ਚ ਵੰਡੇ ਹੋਏ ਆ। ਅੱਜ ਦੀ ਜਿਹੜੀ ਰੈਲੀ ਹੋਊਗੀ ਖੇਤਰੀ ਪਾਰਟੀ ਸਰਬਜੀਤ ਸਿੰਘ ਔਰ ਜਿਹੜੀ ਕੀਤੀ ਜਾਣੀ ਆ, ਉਹ ਤਾਂ ਪੂਰਨ ਤੌਰ ਤੇ ਪਤਾ ਲੱਗ ਜਾਏਗਾ ਕਿ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਇਸ ਦਾ ਕੀ ਆਧਾਰ ਹੈਗਾ। ਪਰ ਇਹਦੇ ਨਾਲ ਇੱਕ ਗੱਲ ਇਹ ਵੀ ਸਿੱਧੂ ਸਾਹਿਬ ਵੇਖਣ ਵਾਲੀ ਹੋਊਗੀ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਬਣ ਰਿਹਾ, ਕਿ ਇਹਦੇ ਵਿੱਚ ਬਾਗੀ ਧੜੇ ਦੇ ਕੋਈ ਨੇਤਾ ਸ਼ਾਮਲ ਹੁੰਦੇ ਆ? ਨੰਬਰ 2, ਕੀ ਕਿਸੇ ਨਾ ਕਿਸੇ ਟੇਢੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਇਲਜ਼ਾਮ ਲਾਇਆ ਜਾ ਰਿਹਾ ਕਿ ਕੇਂਦਰ ਸਰਕਾਰ ਦੀ ਸਾਜ਼ਿਸ਼ ਦੇ ਨਾਲ ਹੀ ਇਹ ਤਿਆਰ ਹੋ ਰਿਹਾ, ਕਿ ਕੇਂਦਰ ਦੀ ਇਹਦੇ ਪਿੱਛੇ ਕੋਈ ਸਪੋਰਟ ਹੈਗੀ ਆ? ਇਹ ਗੱਲਾਂ ਸਿੱਧੂ ਸਾਹਿਬ ਜਿਹੜੀਆਂ ਜ਼ਰੂਰ ਧਿਆਨ ਮੰਗਦੀਆਂ ਨੇ। ਤਾਂ ਉਹਨਾਂ ਸਥਿਤੀ ਦੇ ਵਿੱਚ ਹੀ ਇਹ ਵੇਖਣਾ ਹੋਵੇਗਾ ਕਿ ਹਾਂ ਭਈ ਅੱਜ ਦਾ ਜਿਹੜਾ ਦਿਨ ਆ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਦੀ ਸਿਆਸਤ ਦਾ ਕਿਹੋ ਜਿਹਾ ਦਿਨ ਜਿਹੜਾ ਉਹ ਬਣ ਕੇ ਉੱਭਰ ਕੇ ਜਿਹੜਾ ਉਹ ਸਾਹਮਣੇ ਆਉਂਦਾ ਹੈਗਾ। ਬਾਕੀ ਸਿੱਧੂ ਜੀ ਇੱਕ ਗੱਲ ਇਹ ਵੀ ਗੱਲ ਕਰੀਏ, ਕਈ ਅਕਾਲੀ ਦਲ ਬਣੇ, ਪਰ ਅੱਜ ਤੱਕ ਕਿਸੇ ਵੀ ਅਕਾਲੀ ਦਲ ਨੇ ਉਹੋ ਜਿਹੀ ਜਿਹੜੀ ਪੰਜਾਬ ਦੇ ਮੁੱਦਿਆਂ ਦੀ ਗੱਲ ਜਿਹੜੀ ਨਹੀਂ ਕੀਤੀ। ਤੇ ਕਾਰਨ ਇਸ ਦਾ ਸਿੱਧੂ ਸਾਹਿਬ ਇਹ ਆ ਕਿ ਇਸ ਵੇਲੇ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਤੇ ਅਕਾਲੀ ਲੀਡਰਸ਼ਿਪ ਦੇ ਵਿੱਚ ਲੀਡਰਾਂ ਦੀ, ਨੇਤਾ ਦੀ ਕਮੀ ਹੈ, ਲੀਡਰਲੈਸ ਹੋ ਚੁੱਕਾ ਸ਼੍ਰੋਮਣੀ ਅਕਾਲੀ ਦਲ ਜਾਂ ਪੰਜਾਬ ਅਸੀਂ ਕਹਿ ਲਈਏ, ਖਾਸ ਤੌਰ ਤੇ ਪੰਥਕ ਮੁੱਦਿਆਂ ਦੇ ਉੱਤੇ। ਕਦੇ ਪੰਜਾਬ ਦੇ ਵਿੱਚ ਤਿੰਨਾਂ ਵਿਅਕਤੀਆਂ ਦੀ ਤੂਤੀ ਬੋਲਦੀ ਸੀ, ਬਾਦਲ ਸਾਹਿਬ, ਗੁਰਚਰਨ ਸਿੰਘ ਟੌਹੜਾ, ਜਗਦੀਪ ਸਿੰਘ ਤਲਵੰਡੀ, ਸੁਰਜੀਤ, ਇਹੋ ਜਿਹੇ ਲੀਡਰ ਸੀ। ਸਿੱਧੂ ਸਾਹਿਬ ਅੱਜ ਦੀ ਅਕਾਲੀ ਪੋਲਿਟਿਕਸ ਦੇ ਵਿੱਚ ਵੇਖ ਲਓ ਕਿ ਇਹਨਾਂ ਦੇ ਕੱਦ ਦਾ ਕੋਈ ਵਿਅਕਤੀ ਹੈਗਾ, ਕੋਈ ਵੀ ਦਿਖਾਈ ਨਹੀਂ ਦਿੰਦਾ। ਸਿਮਰਨਜੀਤ ਸਿੰਘ ਮਾਨ ਉਮਰ ਦੇ ਲਿਹਾਜ਼ ਨਾਲ ਜ਼ਰੂਰ ਉਸ ਕਤਾਰ ਦੇ ਨੇਤਾ ਨੇ, ਪਰ ਵਿਚਾਰਧਾਰਕ ਪੱਧਰ ਤੋਂ ਲੋਕਾਂ ਨੇ ਕਦੇ ਉਹਨਾਂ ਨੂੰ ਨਹੀਂ ਸਵੀਕਾਰਿਆ ਹੈਗਾ।
ਚਲੋ ਬਿਲਕੁਲ
ਜੀ
ਅਨਕ ਸਾਹਿਬ, ਗੱਲ ਇਹ ਆ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਸਤੇ ਜੇ ਆਪਾਂ ਗੱਲ ਕਰੀਏ, ਹੁਣ ਚਲੋ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਤਾਂ ਮਨਜ਼ੂਰ ਜਿਹੜਾ ਉਹ ਹੋ ਗਿਆ, ਤਾਂ ਉਸ ਤੋਂ ਬਾਅਦ ਹੁਣ ਰਫੜ ਇਹ ਪੈ ਗਿਆ ਕਿ ਇਨ ਬਿਨ ਪਾਲਣਾ ਨਹੀਂ ਕੀਤੀ ਜਾ ਰਹੀ ਜਥੇਦਾਰ ਸਾਹਿਬ ਦੇ ਹੁਕਮਾਂ ਦੀ। 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਜਿਹੜੀ ਕਹਿੰਦੇ ਕਿ ਉਹਨੂੰ ਜਿਹੜਾ ਜਥੇਦਾਰ ਸਾਹਿਬ ਨੇ ਹੁਕਮ ਲਾਇਆ ਸੀ ਭਰਤੀ ਦਾ, ਔਰ ਪ੍ਰਧਾਨ ਚੁਣਨ ਦਾ, ਉਹ ਕਮੇਟੀ ਵੀ ਜਿਹੜੀ ਹੈ ਉਹ ਵੀ ਹੁਣ 4 ਮੈਂਬਰ ਕਹਿੰਦੇ ਇੱਕ ਪਾਸੇ ਬਾਦਲ ਦਲ ਦੇ ਖਿਲਾਫ ਜਾਂਦੇ ਨਜ਼ਰ ਆ ਰਹੇ ਆ ਕਿ ਭਾਈ ਇਸ ਤਰੀਕੇ ਦੇ ਨਾਲ ਨਹੀਂ ਜਿਹੜਾ ਹੋਣਾ ਚਾਹੀਦਾ ਸੀ, ਇਨ ਬਿਨ ਲਾਗੂ ਜਿਹੜਾ ਫੈਸਲਾ ਹੋਣਾ ਚਾਹੀਦਾ ਸੀ ਵੀ ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਨਾਲ ਹੈ। ਮਨਪ੍ਰੀਤ ਇਆਲੀ ਦੀ ਤੁਸੀਂ ਗੱਲ ਕੀਤੀ ਸੀ, ਮਨਪ੍ਰੀਤ ਇਆਲੀ ਨੂੰ ਵੀ ਰਾਜਸਥਾਨ ਦੇ ਵਿੱਚ ਡਿਊਟੀ ਲਾਈ ਸੀ, ਉਹਨਾਂ ਨੇ ਵੀ ਜਿਹੜਾ ਉਹ ਸਾਫ਼ ਉਸ ਤਰੀਕੇ ਦੇ ਨਾਲ ਕਹਿ ਦਿੱਤਾ ਸੀਗਾ। ਤਾਂ ਮੈਂ ਇੱਕ ਵਾਰੀ ਪੋਸਟ ਵੀ ਮਨਪ੍ਰੀਤ ਇਆਲੀ ਉਹਨਾਂ ਦੀ ਜਿਹੜੀ ਆ ਉਹ ਪੜ੍ਹ ਕੇ ਸੁਣਾ ਦਿੰਦਾ, ਜਿਹੜੀ ਉਹਨਾਂ ਨੇ ਪੋਸਟ ਜਿਹੜੀ ਆ ਕੱਲ੍ਹ ਪਾਈ ਹੈਗੀ ਆ। ਤਾਂ ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ, ਕਹਿੰਦੇ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਹਰ ਸਿੱਖ ਲਈ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਵਿੱਤਰ ਸਥਾਨ ਸ਼੍ਰੀ ਅਕਾਲ ਤਖਤ ਸਰਵਉੱਚ ਤੇ ਮੈਂ ਪੂਰਨ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਹਾਂ। 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਜਥੇਦਾਰ ਸਾਹਿਬਾਨਾਂ ਜੋ ਹੁਕਮਨਾਮਾ ਸੁਣਾਇਆ ਗਿਆ ਸੀ ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਅਤੇ ਦਾਸ ਨੂੰ ਜੋ 7 ਮੈਂਬਰੀ ਕਮੇਟੀ ਵਿੱਚ ਮੈਂਬਰ ਬਣਾਇਆ ਗਿਆ ਸੀ ਉਸ ਲਈ ਅਸੀਂ ਸਿੰਘ ਸਾਹਿਬ ਜਥੇਦਾਰ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲੇਕਿਨ 2 ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ ਦਾਸ ਦੀ ਡਿਊਟੀ ਰਾਜਸਥਾਨ ਭਰਤੀ ਲਈ ਲਾਈ ਗਈ ਹੈ। ਉਸ ਬਾਰੇ ਅਸੀਂ ਜਥੇਦਾਰ ਸਾਹਿਬ ਜੀ ਦੇ ਆਦੇਸ਼ ਹਾਸਲ ਕਰਕੇ ਜੋ ਹੁਕਮ ਸਾਨੂੰ ਜਥੇਦਾਰ ਸਾਹਿਬ ਵੱਲੋਂ ਹੋਵੇਗਾ ਉਸ ਦੀ ਅਸੀਂ ਪੂਰਨ ਤੌਰ ਤੇ ਪਾਲਣਾ ਕਰਾਂਗੇ। ਯਾਨੀ ਕਿ ਜਿਨ੍ਹਾਂ ਦੀ ਡਿਊਟੀ ਭਰਤੀ ਦੇ ਵਾਸਤੇ ਲਾਈ ਗਈ ਹੈ ਉਹ ਸਾਫ਼ ਤੌਰ ਤੇ ਇਹ ਗੱਲ ਕਹਿ ਰਿਹਾ ਕਿ ਅਸੀਂ ਇਹਨਾਂ ਦੇ ਕਹੇ, ਵਰਕਿੰਗ ਕਮੇਟੀ ਦੇ ਕਹੇ ਤੇ ਨਹੀਂ ਜਾਣਾ, ਜਥੇਦਾਰ ਜਿਸ ਤਰੀਕੇ ਦੇ ਨਾਲ ਕਹਿਣਗੇ ਅਸੀਂ ਉਸੇ ਤਰੀਕੇ ਦੇ ਨਾਲ ਹੀ ਜਿਹੜੀ ਗੱਲ ਕਰਨੀ ਹੈ। ਔਰ ਜਥੇਦਾਰ ਕਹਿੰਦੇ ਆ ਕਿ ਪਾਲਣਾ ਇਹਨਾਂ ਬਿਨਾਂ ਸਾਰੇ ਹੁਕਮਾਂ ਦੀ ਹੋਣੀ ਚਾਹੀਦੀ ਹੈ। ਹੁਣ ਜਥੇਦਾਰ ਵੀ ਥੋੜਾ ਸਖਤ ਇੱਥੇ ਹੁੰਦੇ ਨਹੀਂ, ਉਹ ਕਹਿੰਦੇ ਕਿ ਹੋਣੀ ਚਾਹੀਦੀ, ਐ ਨਹੀਂ ਕਹਿੰਦੇ ਵੀ ਕਰੋ ਕਿਸੇ ਵੀ ਹਾਲਤ ਜਾਂ ਟਾਈਮ ਬਾਉਂਡ ਨਹੀਂ ਕਰ ਰਹੇ। ਉਧਰ ਅਕਾਲੀ ਦਲ ਦੇ ਜਿਹੜੇ ਬਾਗੀ ਆਗੂ ਨੇ ਉਹਨਾਂ ਨੇ ਵੀ ਟਾਈਮ ਮੰਗ ਲਿਆ ਜਥੇਦਾਰ ਸਾਹਿਬ ਤੋਂ। ਤਾਂ ਭਾਵ ਇਹ ਹੈ ਕਿ ਸੁਖਬੀਰ ਦੀਆਂ ਮੁਸੀਬਤਾਂ ਹਾਲੇ ਵੀ ਘਟੀਆਂ ਨਹੀਂ।
ਸੁਖਵਿੰਦਰ ਜੀ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਕਿ ਸੁਖਬੀਰ ਸਿੰਘ ਬਾਦਲ ਦੀਆਂ ਸਮੱਸਿਆਵਾਂ ਮੁਸ਼ਕਲਾਂ ਘਟਦੀਆਂ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਇਹ ਗੱਲ ਜਿਹੜੀ ਹੈ ਬਾਰ-ਬਾਰ ਆ ਜਾਂਦੀ ਕਿ ਅਕਾਲੀ ਦਲ ਸ਼੍ਰੀ ਅਕਾਲ ਤਖਤ ਦੇ ਸਾਹਿਬ ਦੇ ਹੁਕਮਾਂ ਨੂੰ ਬਿਲਕੁਲ ਇਨ ਬਿਨ ਲਾਗੂ ਕੀਤਾ ਜਾਵੇ। ਔਰ ਜਿਹੜੀ manpreet singh ayali ਹੋਣਾ ਕਿ ਅਕਾਲ ਤਖਤ ਮਹਾਨ ਹੈ, ਸਭ ਪੰਥ ਦੀ ਸ਼ਾਨ ਆ, ਸਿੱਧੂ ਸਾਹਿਬ ਇਹ ਕਹਿੰਦੇ ਤੇ ਸਾਰੇ ਲੋਕ ਨੇ, ਇੰਦਰਜੀਤ ਸਿੰਘ ਚੀਮਾ ਵੀ ਕਹਿੰਦਾ, ਸੁਖਬੀਰ ਸਿੰਘ ਬਾਦਲ ਵੀ ਕਹਿੰਦਾ, ਜਿੰਨੇ ਵੀ ਲੀਡਰ ਨੇ ਕਹਿੰਦੇ ਜ਼ਰੂਰ ਨੇ, ਪਰ ਅਸਲ 'ਚ ਮੰਨਦਾ ਕੋਈ ਨਹੀਂ। ਜੇ ਮੰਨਦੇ ਹੋ ਤਾਂ ਫਿਰ ਇਹ ਵਾਰ ਨੂੰ ਰੌਲਾ ਨਾ ਉੱਠਦਾ। ਤੇ ਹੁਣ ਤੁਸੀਂ ਗਿਆਨੀ ਰਘਬੀਰ ਸਿੰਘ ਹੋਣਾ ਤੇ ਵੀ ਕੁਐਸਚਨ ਜਿਹੜਾ ਉਹ ਰੇਜ਼ ਕੀਤਾ ਕਿ ਹਾਂ ਭਾਈ ਉਹ ਵੀ ਕਹਿੰਦੇ ਆ ਕਿ ਹਾਂ ਵੀ ਹੋਣੀ ਚਾਹੀਦੀ ਹੈ, ਇਨ ਬਿਨ ਹੋਣੀ ਚਾਹੀਦੀ, ਕਰੋ ਨਹੀਂ। ਹੁਣ ਸਿੱਧੂ ਸਾਹਿਬ ਬੀਤੇ ਸਮੇਂ ਦੇ ਵਿੱਚ ਅਗਰ ਗੱਲ ਕੌੜੀ ਆ ਪਰ ਕਹਿਣੀ ਬਣਦੀ ਹੈ, ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਬੀਤੇ ਸਮੇਂ 'ਚ 2 ਦਸੰਬਰ ਤੋਂ ਲੈ ਕੇ ਹੁਣ ਤੱਕ ਹੋਈ ਤੇ ਜਿਸ ਤਰੀਕੇ ਨਾਲ ਉਹਨਾਂ ਨੂੰ ਘਰ ਬਿਠਾ ਦਿੱਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ, ਸ਼ਾਇਦ ਇਸ ਗੱਲ ਦਾ ਅਹਿਸਾਸ ਗਿਆਨੀ ਰਘਬੀਰ ਸਿੰਘ ਹੋਣਾ ਨੂੰ ਹੋ ਗਿਆ ਕਿ ਹਾਂ ਵੀ ਜੇ ਮੈਂ ਸਖਤ ਫੈਸਲਾ ਕੋਈ ਇਹੋ ਜਿਹਾ ਲਿਆ ਤਾਂ ਕਿਤੇ ਕੱਲ੍ਹ ਨੂੰ ਮੇਰੇ ਦੁਆਲੇ ਨਾ ਹੋ ਜਾਣ, ਕਿਉਂਕਿ ਜਿਹੜੀਆਂ ਸਥਿਤੀਆਂ ਨਜ਼ਰ ਜਿਹੜੀਆਂ ਸਿੱਧੂ ਸਾਹਿਬ ਆ ਰਹੀਆਂ ਨੇ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਜਥੇਦਾਰ ਰਘਬੀਰ ਸਿੰਘ ਹੋਣੀ ਜਿਹੜੇ ਨੇ ਥੋੜ੍ਹੇ ਜਿਹੇ ਹੁਣ ਨਾਪ ਤੋਲ ਕੇ ਚੱਲਦੇ ਪਏ ਆ। ਨਹੀਂ ਤਾਂ ਸਿੱਧੂ ਸਾਹਿਬ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਹੋਇਆ ਹੋਵੇ ਤਾਂ ਫਿਰ ਦੂਜੇ ਪਾਸੇ ਜਿਹੜੀ ਲੀਡਰਸ਼ਿਪ ਆ ਉਹਨਾਂ ਨੂੰ ਮੰਨਣ ਵਾਸਤੇ ਬਹਾਨੇ ਕੱਢਦੀ ਹੋਵੇ ਤਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਜੇਕਰ ਇਸ ਸੰਦਰਭ 'ਚ ਚੁੱਪ ਰਹਿੰਦੇ ਆ ਤਾਂ ਫਿਰ ਸਿੱਧੂ ਸਾਹਿਬ ਸਵਾਲ ਤਾਂ ਉੱਥੇ ਉੱਠਣਗੇ ਉੱਠਣਗੇ।
ਜਿਸ ਦਿਨ ਦਲਜੀਤ ਸਿੰਘ ਚੀਮੇ ਹੋਣਾ ਦਾ ਵਫਦ ਮਿਲ ਕੇ ਆਇਆ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਬਾਹਰ ਆਣ ਕੇ ਪੱਤਰਕਾਰਾਂ ਨਾਲ ਗੱਲਬਾਤ ਹੈ ਕਿ ਜਥੇਦਾਰ ਸਾਹਿਬ ਨੇ ਓਕੇ ਕਹਿ ਦਿੱਤਾ, ਓਕੇ ਸ਼ਬਦ ਵਰਤਿਆ ਸੀ ਦਲਜੀਤ ਸਿੰਘ ਚੀਮੇ ਨੇ। ਤਾਂ ਉਸ ਦਿਨ ਵੀ ਗਿਆਨੀ ਰਘਬੀਰ ਸਿੰਘ ਹੋਣਾ ਦੇ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਸੀ ਕਿ ਫੈਸਲਾ ਪਲਟਣ ਦੀ ਕੋਈ ਸਾਜ਼ਿਸ਼ ਤਾਂ ਨਹੀਂ ਰਚੀ ਜਾ ਰਹੀ। ਤਾਂ ਸਿੱਧੂ ਸਾਹਿਬ, ਚਲੋ ਗਿਆਨੀ ਰਘਬੀਰ ਸਿੰਘ ਹੋਣਾ ਨੇ ਅਜੇ ਇੰਨੀ ਗੱਲ ਕਹੀ, ਹੁਣ ਬਾਗੀ ਜਿਹੜੇ ਧੜੇ ਨੇ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਬੀਬੀ ਗੁਰਪ੍ਰਤਾਪ ਸਿੰਘ ਵਡਾਲੇ ਹੋਣੀ ਜਾਂ ਬੀਬੀ ਜਗੀਰ ਕੌਰ ਹੋਣੀ, ਉਹ ਜਦੋਂ ਜਾ ਕੇ ਸਭਾ ਮੰਗਦੇ ਆ, ਦੇਖਦੇ ਆ ਕਿ ਉੱਥੇ ਗਿਆਨੀ ਰਘਬੀਰ ਸਿੰਘ ਹੋਣੀ ਇਹਦੇ ਸੰਦਰਭ 'ਚ ਕੀ ਫੈਸਲਾ ਦਿੰਦੇ ਆ। ਬਾਕੀ ਸਿੱਧੂ ਸਾਹਿਬ, ਪੰਥ ਦੇ ਵਿੱਚ ਤੇ ਲੋਕਾਂ ਦੇ ਵਿੱਚ ਇਹ ਇੱਕ ਧਾਰਨਾ ਹੁਣ ਦੁਬਾਰਾ ਪਨਪ ਗਈ ਆ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆ ਸਿੱਧੂ ਸਾਹਿਬ ਡਰਾਮਾ ਕਰਦੀ ਆ, ਸ਼੍ਰੀ ਅਕਾਲ ਤਖਤ ਸਾਹਿਬ ਕੇ ਗੁਨਾਹ ਵੀ ਮੰਨ ਲੈਂਦੀ ਆ ਤੇ ਬਾਅਦ ਚ ਸੁਖਬੀਰ ਸਿੰਘ ਬਾਦਲ ਇੰਨੀ ਗੱਲ ਆਣ ਕੇ ਕਹਿ ਦਿੰਦੇ, ਵੇਖੋ ਜੀ ਜੋ ਕੁਝ ਅਸੀਂ ਨਹੀਂ ਕੀਤਾ ਅਸੀਂ ਆਪਣੀ ਝੋਲੀ ਪਵਾ ਲਿਆ। ਹੁਣ ਸਿੱਧੂ ਸਾਹਿਬ, ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਆ, ਜੇਕਰ ਤੁਸੀਂ ਕੁਝ ਕੀਤਾ ਨਹੀਂ ਤਾਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਉਂ ਮੰਨੇ? ਫਿਰ ਤੁਸੀਂ ਉੱਥੇ ਕਹਿਣਾ ਕਿ ਆਪਾਂ ਨਹੀਂ ਮੰਨੇ। ਇੱਕ ਪਾਸੇ ਤੁਸੀਂ ਸਜ਼ਾ ਵੀ ਭੁਗਤ ਲਈ, ਦੂਜੇ ਪਾਸੇ ਫਿਰ ਤੁਸੀਂ ਅਗਰ ਇਹੋ ਜਿਹਾ ਪੈਂਤੜਾ ਬਦਲੋਗੇ ਤਾਂ ਸਿੱਧੂ ਸਾਹਿਬ ਇਹ ਸੋਸ਼ਲ ਮੀਡੀਆ ਦਾ ਸਮਾਂ ਆ, ਲੋਕ ਹੁਣ ਇਹਨਾਂ ਦੀਆਂ ਗੱਲਾਂ ਤੇ ਯਕੀਨ ਨਹੀਂ ਕਰਦੇ ਤੇ ਜਿਹੋ ਜਿਹਾ ਮਾਹੌਲ ਇਸ ਵੇਲੇ ਬਣਦਾ ਪਿਆ ਸਿੱਧੂ ਸਾਹਿਬ, ਸੁਖਬੀਰ ਸਿੰਘ ਬਾਦਲ ਵਾਸਤੇ ਵਾਕਈ ਆਉਂਦਿਆਂ ਦਿਨਾਂ 'ਚ ਜਿਹੜੀਆਂ ਮੁਸ਼ਕਲਾਂ ਜ਼ਰੂਰ ਵੱਧ ਸਕਦੀਆਂ ਨੇ। ਅਕਾਲੀ ਦਲ ਤੋਂ ਭਗੌੜੇ ਹੋਣ ਦੇ ਇਲਜ਼ਾਮ ਤਾਂ ਮਾਫ਼ ਕਰਨਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਣ ਦੇ ਇਲਜ਼ਾਮ ਤਾਂ ਲੱਗਣੇ ਸ਼ੁਰੂ ਹੋ ਹੀ ਗਏ ਆ, ਲੋਕ ਲਾਉਂਦੇ ਆ। ਤੇ ਜੇਕਰ ਅਜਿਹੇ ਹਾਲਾਤ ਰਹੇ ਤੇ ਲੱਗਦਾ ਨਹੀਂ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾ ਦਾ ਜਿਹੜਾ ਅਸਤੀਫਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਨਵੀਂ ਸੰਜੀਵਨੀ ਦੇ ਸਕੇ, ਉਹਦਾ ਸਿੱਧੂ ਸਾਹਿਬ ਜਿਹੜਾ ਖਤਰਾ ਮਹਿਸੂਸ ਹੁੰਦਾ। ਬਾਕੀ ਦੇਖੋ ਅੱਜ ਦਾ ਜਿਹੜਾ ਦਿਨ ਹੈ ਪੰਥਕ ਸਿਆਸਤ ਵਾਸਤੇ ਕਾਫੀ ਮਹੱਤਵਪੂਰਨ ਜਿਹੜਾ ਸਮਝਿਆ ਜਾ ਸਕਦਾ।
ਚਲੋ ਜੀ ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।